ਸਾਨੂੰ ਪਹਿਲਾਂ ਲੱਗੇ ਘਰ ਦੇ ਚੱਲੇ ਨਾਲ।
ਹੁਣ ਮੋਟਰ ਮੁੜਿਆ, ਹੁਣ ਨਿਕਲ ਗਈ। ਆ ਰਹੀ।
ਉਹ ਚੁੰਨੀ ਗਈ।
ਆ ਰਹੀ ਨਹੀਂ ਭਾਜੀ।
ਇਹਦਾ ਨੰਬਰ ਨਹੀਂ ਆਉਣਾ।
ਵੀ ਕੀ ਨਾ ਆਪਣਾ?
ਸੁਖਵਿੰਦਰ ਕੌਰ।
ਕਿਹੜਾ ਪਿੰਡ?
ਮਹਾ ਸਿੰਘ ਗੜੀ।
ਕੀ ਹੋਇਆ ਤੁਹਾਡੇ ਨਾਲ?
ਮੈਨੂੰ ਹਨਾ ਰਾਤ ਦੇ ਵਿੱਚੋਂ ਪਹਿਲਾਂ ਕਹਿੰਦੇ ਹਾਕ ਮਾਰ ਕੇ ਬਿਠਾ ਲਿਆ ਆ, ਉੱਥੇ ਲਿਜਾ ਕੇ ਮੈਨੂੰ ਹਨਾ ਕਿ- ਪਿੱਛੇ ਨੂੰ ਮੋੜ ਲਈ ਗੱਡੀ। ਮੈਂ ਕਿਹਾ ਮੈਂ ਨਹੀਂ ਜਾਣਾ ਗਾਹਾਂ ਨੂੰ ਪਿੱਛੇ ਨੂੰ।
ਬਿਠਾ ਲਿਆ ਤੁਹਾਨੂੰ? ਚੰਗੀ ਤਰ੍ਹਾਂ ਗੱਲ ਦੱਸੋ, ਕੀ ਹੋਇਆ ਤੁਹਾਡੇ ਨਾਲ?
ਮੈਂ ਇੱਥੇ ਆਪਣੇ ਛੱਪੜ ਕੰਢੇ ਬੈਠੀ ਸੀਗੀ।
ਹਾਂ।
ਛੱਪੜ ਕੰਢੇ ਬੈਠ ਕੇ ਤੇ ਮੈਂ ਕਿਹਾ ਵੀ ਮੈਂ ਚੱਲ ਪਿੰਡ ਨੂੰ, ਸਾਡੇ ਕੋਲ ਪਿੰਡ ਦਾ ਟੱਕਰ ਜਾਊਗਾ, ਨਹੀਂ ਕੋਈ ਟੱਕਰਿਆ ਤਾਂ ਉਹ ਬੁੜੀ ਉੱਤਰ ਕੇ ਕਹਿੰਦੀ ਮੈਨੂੰ, ਕਹਿੰਦੀ ਆ ਜਾ ਤੂੰ ਸਾਡੇ ਨਾਲ, ਅਸੀਂ ਗੜੀ ਨੂੰ ਜਾਣਾ।
ਕੌਣ ਕੌਣ ਸੀ ਗੱਡੀ 'ਚ?
ਦੋ ਤਿੰਨ ਜਣੇ ਸੀਗੇ, ਇੱਕ ਮੁੰਡਾ ਚਲਾਉਂਦਾ ਸੀ, ਦੋ ਬੁੜੀਆਂ ਸੀਗੀਆਂ।
ਹਾਂ।
ਉਹਨੇ ਫਿਰ ਉੱਥੇ ਜਾ ਕੇ ਮੈਨੂੰ ਹਨਾ ਮੋੜ ਲਈ ਗੱਡੀ ਜਦੋਂ, ਮੈਂ ਕਿਹਾ ਵੀ ਮੈਨੂੰ ਇੱਥੇ ਲਾ ਦਿਓ।
ਹਾਂ। ਹਾਂ।
ਉਹਨੇ ਫਿਰ ਉਸ ਵੇਲੇ ਮੇਰੇ ਤੋਂ ਖੋਇਆ ਸਮਾਨ।
ਕੀ ਕੀ ਖੋਲਿਆ?
ਇੱਕ ਮੇਰੀ ਬਾਲੀ ਲਾ ਲਈ, ਇੱਕ ਪੈਸੇ ਦੇ ਲੈ ਲੈ ਖੋਹ ਲੈ।
ਪੈਸੇ ਕਿੰਨੇ ਸੀ?
ਪੰਦਰਾਂ ਸੌ ਰੁਪਈਆ।
ਪੰਦਰਾਂ ਸੌ ਰੁਪਈਆ। ਕੀ ਕਹਿ ਕੇ ਤੁਹਾਨੂੰ ਬਿਠਾ ਲਿਆ?
ਕਹਿ ਕੇ ਅਸੀਂ ਗੜੀ ਨੂੰ ਜਾਣਾ ਆ।
ਕਹਿੰਦੇ ਕਹਿੰਦੇ ਗੱਡੀ ਨੂੰ ਜਾਣਾ?
ਹਾਂ, ਅਸੀਂ ਵੀ ਗੜੀ ਨੂੰ ਜਾਣਾ ਆ।
ਕਿੰਨੀ ਕੁ ਉਮਰ ਦੀਆਂ ਸੀ ਦੋਨੇ?
ਤੁਹਾਨੂੰ ਤਾਰ ਉਮਰ ਚਾ ਇੱਕ ਤਾਂ ਚਾਲੀ ਸਾਲ ਦੀ ਸੀਗੀ, ਇੱਕ ਹੋਊਗੀ ਉਦੋਂ ਵੱਧ ਥੋੜੀ ਬਹੁਤੀ।
ਹਾਂ। ਇੱਕ ਵੱਧ ਹੋ ਗਈ।
ਹਾਂਜੀ।
ਤੁਸੀਂ ਕਿੱਥੋਂ ਆਏ ਸੀ?
ਗ- ਇੱਧਰੋਂ ਪਰਿਓਂ ਗਏ ਆ, ਗਲੂਕੋਸ਼ ਲਵਾ ਕੇ ਦਵਾਈ ਲੈ ਕੇ ਗਏ ਸੀ।
ਤੁਸੀਂ ਠੀਕ ਨਹੀਂ ਸੀ?
ਨਹੀਂ।
ਇਸ ਕਰਕੇ ਤੁਸੀਂ ਵੀ ਉੱਥੇ ਬੈਠ ਗਏ?
ਹਾਂ, ਮੈਂ ਕਿਹਾ ਕੋਈ ਲੈ ਜਾਊਗਾ, ਚੱਲ ਸਾਡੇ ਪਿੰਡ ਦਾ ਟੱਕਰ ਜੂ। ਮੇਰੇ ਬੰਦੇ ਦਾ ਸਾਈਕਲ ਪੈਂਚਰ ਹੋਇਆ ਸੀ, ਮੈਂ ਕਿਹਾ ਸਾਈਕਲ ਤੇ ਕੀ ਜਾਣਾ, ਮੈਂ ਚੱਲ ਜਾਊਂਗੀ। ਇਸ ਕਰਕੇ ਹੋਈ ਆ ਮੇਰੇ ਨਾਲ।
ਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਜੀਤ ਸਿੰਘ ਜੀ। ਹਾਂਜੀ, ਪਿੰਡ ਔੜਾ ਜੀ।
ਹਾਂਜੀ, ਕੀ ਗੱਲ ਹੋਈ ਸੀ?
ਹਾਂਜੀ, ਮੇਰੇ ਇੱਥੇ ਦੁਕਾਨ ਦੇ ਮੂਹਰੇ ਮਾਤਾ ਬੈਠੀ ਸੀਗੀ ਤੇ ਅਸੀਂ ਅੰਦਰ ਸੀਗੇ ਤੇ ਕੋਈ ਗੱਡੀ ਵਾਲੇ ਆ ਕੇ ਰੁਕੇ ਇੱਥੇ, ਉਹਨਾਂ ਨੇ ਪਾਣੀ ਮੰਗਿਆ। ਦੋ ਲੇਡੀ ਸੀਗੀ, ਇੱਕ ਬੰਦਾ ਸੀਗਾ। ਪਾਣੀ ਮੰਗਿਆ, ਮਾਤਾ ਨੇ ਪਾਣੀ ਲਿਆ ਕੇ ਅੰਦਰੋਂ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਤੇ ਜਦੋਂ ਮਾਤਾ ਗਲਾਸ ਫੜਨ ਗਈ, ਉਹਨਾਂ ਨੇ ਤਾਕੀ 'ਚ ਖਿੱਚ ਕੇ ਅੰਦਰੋਂ ਅਹ, ਅੰਦਰ ਨੂੰ ਸਿੱਟ ਲਈ ਤੇ ਉਹਦੇ ਨਾਲ ਮਾਤਾ ਦੀ ਬਾਲੀ ਖਾ ਖੁੱਲ ਗਈ, ਉਹ ਗੱਡੀ ਭਜਾ ਕੇ ਲੈ ਗਏ। ਹਾਂਜੀ, ਬਾਲੀਆਂ ਸੋਨੇ ਦੀਆਂ ਸੀਗੀਆਂ।
ਹਾਂਜੀ, ਇਸ ਬਾਰੇ ਤੁਸੀਂ ਪੁਲਿਸ ਨਾਲ
ਹਾਂਜੀ, ਪੁਲਿਸ ਨੂੰ ਫੋਨ ਕੀਤਾ ਸੀਗਾ, ਪੁਲਿਸ ਆ ਕੇ ਗਈ ਆ। ਹਾਂਜੀ, ਹੁਣੇ ਆ ਕੇ ਉਹਦੇ ਆ ਗਏ ਸੀਗੇ ਉਹ ਪੁਲਿਸ ਵਾਲੇ। ਹਾਂਜੀ।
ਕੀ ਮੰਗ?
ਹਾਂਜੀ, ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਇਦਾਂ ਦੇ ਜਿਹੜੇ ਬੰਦੇ ਆ, ਉਹਨਾਂ ਦੇ ਨੱਥ ਪਾਈ ਜਾਵੇ, ਜਿਹੜੇ ਚੋਰਾਂ ਤੇ ਡਰੱਗੀ ਨਸ਼ੇ ਵਾਲੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਹਨਾ। ਤੇ ਅਸੀਂ ਤੇ ਇਹੀ ਮੰਗ ਕਰਦੇ ਹਾਂ ਜੀ, ਗਾਹਾਂ ਕੋਈ ਆਉਣ ਵਾਲਿਆਂ ਦੇ ਉਹਨਾਂ ਦੇ ਬਾਕੀਆਂ ਦੇ ਵੀ ਵਿਚਾਰ ਰਵੇ, ਹੋਰ ਲੋਕਾਂ ਦੇ ਵਿਚਾਰ ਰਵੇ, ਹਨਾ ਜੀ।
ਇਹਦੇ ਬਾਰੇ
ਮੇਰਾ ਨਾਮ ਏਐਸਆਈ ਹੇਮਰਾਜ ਹੈ। ਮਾਤਾ ਸਵਰਨ ਕੌਰ ਨੇ ਬਿਆਨ ਲਿਖਾਇਆ ਵੀ ਕੋਈ ਨਾਮਲੂਮ ਕਾਰ 'ਚ ਦੋ ਔਰਤਾਂ ਤੇ ਇੱਕ ਬੰਦਾ ਸੀਗਾ, ਉਹਨਾਂ ਨੇ ਖੋਹ ਕੀਤੀ ਆ। ਬਿਆਨ ਲੈ ਲਿਆ ਤੇ ਕਾਰਵਾਈ ਕੀਤੀ ਜਾ ਰਹੀ।
ਤੇ ਸਰ, ਜਿਹੜੀ ਅਹ, ਉਹ ਕਿਸ ਤਰੀਕੇ ਨਾਲ ਹੋਈ? ਕੋਈ ਗੱਡੀ ਤੇ, ਕੋਈ ਮੋਟਰਸਾਈਕਲ ਤੇ, ਕਿਸ ਤਰ੍ਹਾਂ?
ਕਾਰ ਸੀ, ਸਵਿਫਟ ਕਾਰ ਸੀਗੀ, ਉਹਦੇ ਵਿੱਚ ਦੋ ਔਰਤਾਂ ਸੀਗੀਆਂ।
ਠੀਕ ਹੈ।
ਉਹਨਾਂ ਨੇ ਮਾਤਾ ਦੀ ਬਾਲੀ ਖੋਹੀ ਆ
ਠੀਕ ਹੈ।
ਤੇ ਕੈਮਰੇ ਖੰਗਾਲੇ ਜਾਏ ਆ, ਬਣਦੀ ਲੋੜੀਂਦੀ ਕਾਰਵਾਈ ਕੀਤੀ।
ਉਹ ਮਾਤਾ ਨੂੰ ਕਿਸ ਤਰੀਕੇ ਨਾਲ ਉਹ ਮਿਲੇ?
ਉਹ ਕਹਿੰਦੇ ਮਾ- ਪਾਣੀ ਮੰਗਿਆ ਮਾਤਾ ਨੇ, ਜਦੋਂ ਉਹਨੂੰ ਪਾਣੀ ਦਿੱਤਾ ਤੇ ਉਹ ਬਾਲੀ ਦੀ ਝਾਪਟ ਮਾਰ ਕੇ ਖੋਹ ਕੇ ਲੈ ਗਏ।